ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਬਾਰਾਂ ਅਗਸਤ ਤੋਂ ਅਠਾਰਾਂ ਅਗਸਤ ਤੱਕ ਦਾ rashifal। ਦੋਸਤੋ, ਕੁੰਭ ਰਾਸ਼ੀ ਵਾਲਿਓ ਹੋ ਜਾਓ ਤਿਆਰ, ਕਿਉਂਕਿ ਹੁਣ ਦੇਵੋਂ ਦੇ ਦੇਵ ਮਹਾਦੇਵ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਬਾਰਾਂ ਅਗਸਤ ਤੋਂ ਅਠਾਰਾਂ ਅਗਸਤ ਤੱਕ, ਯਾਨੀ ਕਿ ਅਗਸਤ ਮਹੀਨੇ ਦੇ ਇਹਨਾਂ ਸੱਤ ਦਿਨਾਂ ਵਿੱਚ ਪਰਿਵਾਰ ਦੇ ਵਿੱਚ ਤਿੰਨ ਵੱਡੀਆਂ ਤੇ ਸ਼ਾਨਦਾਰ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਤਿੰਨ ਬਹੁਤ ਵੱਡੀਆਂ ਤੂਫਾਨੀ ਖਬਰਾਂ ਤੁਹਾਨੂੰ ਇਹਨਾਂ ਸੱਤ ਦਿਨਾਂ ਵਿੱਚ ਦੇਵੋਂ ਦੇ ਦੇਵ ਮਹਾਦੇਵ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਮਿਲਣ ਜਾ ਰਹੀਆਂ ਹਨ। ਤਿੰਨ ਹੁਣ ਤੱਕ ਦੀਆਂ ਸਭ ਤੋਂ ਵੱਡੀਆਂ ਖੁਸ਼ਖਬਰੀਆਂ ਇਹ ਕਹਿ ਲਓ ਕਿ ਇਹਨਾਂ ਸੱਤ ਦਿਨਾਂ ਵਿੱਚ ਮਿਲਣਗੀਆਂ ਤੁਹਾਨੂੰ ਅਤੇ ਲੋਕ ਕਹਿਣਗੇ ਕਿ ਵਾਹ, ਤੁਹਾਡੀ ਕਿਸਮਤ ਕਿੰਨੀ ਵਧੀਆ ਹੈ। ਜੀ ਹਾਂ ਦੋਸਤੋ, ਅਜਿਹੀ ਖੁਸ਼ਖਬਰੀ ਤੁਹਾਨੂੰ ਸੱਤ ਜਨਮਾਂ ਵਿੱਚ ਵੀ ਨਹੀਂ ਮਿਲੇਗੀ, ਜੋ ਕਿ ਤੁਹਾਨੂੰ ਇਹਨਾਂ ਸੱਤ ਦਿਨਾਂ ਵਿੱਚ ਦੇਵੋਂ ਦੇ ਦੇਵ ਮਹਾਦੇਵ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਮਿਲਣ ਜਾ ਰਹੀ ਹੈ। ਇਹਨਾਂ ਸੱਤ ਦਿਨਾਂ ਦਾ ਸਮਾਂ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਬਹੁਤ ਹੀ ਚੰਗਾ ਸਮਾਂ ਹੈ, ਬਹੁਤ ਭਾਗਸ਼ਾਲੀ ਸਮਾਂ ਹੈ। ਤਿੰਨ ਵੱਡੀਆਂ ਖੁਸ਼ਖਬਰੀਆਂ ਦੀ ਤੁਹਾਨੂੰ ਇਹਨਾਂ ਸੱਤ ਦਿਨਾਂ ਵਿੱਚ ਪ੍ਰਾਪਤੀ ਹੋਵੇਗੀ, ਕਿਉਂਕਿ ਇਹਨਾਂ ਸੱਤ ਦਿਨਾਂ ਵਿੱਚ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਬਹੁਤ ਹੀ ਦੁਰਲਭ ਯੋਗ ਬਣ ਰਿਹਾ ਹੈ, ਜਿਸ ਵਿੱਚ ਸ਼ਿਵ ਯੋਗ, ਸਰਬੱਤ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ, ਪੰਜ ਦੁਰਲਭ ਯੋਗ ਇੱਕੋ ਸਮੇਂ ਬਣ ਰਹੇ ਹਨ, ਜਿਸ ਕਾਰਨ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਸਾਬਤ ਹੋਵੇਗਾ। ਤਾਂ ਦੋਸਤੋ, ਕਿਹੜੀਆਂ ਤਿੰਨ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਮਿਲਣਗੀਆਂ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਬਾਰਾਂ ਅਗਸਤ ਤੋਂ ਅਠਾਰਾਂ ਅਗਸਤ ਤੱਕ ਦਾ ਤੁਹਾਡੀ ਰਾਸ਼ੀ ਦਾ ਸੌ ਪ੍ਰਤੀਸ਼ਤ ਸਟੀਕ rashifal ਇਸ ਵੀਡੀਓ ਰਾਹੀਂ ਦੱਸਾਂਗੇ। ਨਾਲ ਹੀ ਇਹਨਾਂ ਸੱਤ ਦਿਨਾਂ ਵਿੱਚ ਤੁਹਾਨੂੰ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਸਾਵਧਾਨੀਆਂ ਰੱਖਣੀਆਂ ਹੋਣਗੀਆਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ, ਕਿਹੜੀਆਂ ਜ਼ਰੂਰੀ ਗੱਲਾਂ ਤੇ ਅਮਲ ਕਰਨਾ ਹੋਵੇਗਾ, ਤਾਂ ਜੋ ਤੁਸੀਂ ਇਸ ਸਮੇਂ ਦਾ ਵੱਧ ਤੋਂ ਵੱਧ ਲਾਭ ਉਠਾ ਸਕੋ। ਤਾਂ ਮਤਲਬ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ, ਸ਼ੁਰੂ ਤੋਂ ਅੰਤ ਤੱਕ ਵੀਡੀਓ ਨੂੰ ਪੂਰਾ ਦੇਖੋ, ਬਿਨਾਂ ਕੱਟੇ ਬਿਨਾਂ ਸਕਿਪ ਕੀਤੇ। ਵੀਡੀਓ ਦੀ ਇੱਕ ਇੱਕ ਗੱਲ ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਹੀ ਲਾਭਕਾਰੀ ਹੈ। ਤਾਂ ਸ਼ੁਰੂ ਕਰਦੇ ਹਾਂ ਜੀ, ਕਿਸ ਤਰ੍ਹਾਂ ਭਗਵਾਨ ਭੋਲੇਨਾਥ ਦੀ ਕਿਰਪਾ ਤੁਹਾਡੇ ਉੱਪਰ ਇਹਨਾਂ ਸੱਤ ਦਿਨਾਂ ਵਿੱਚ ਵਰਸੇਗੀ, ਕਿਹੜੀਆਂ ਤਿੰਨ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਭਗਵਾਨ ਭੋਲੇਨਾਥ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਸੱਚੇ ਦਿਲ ਨਾਲ ਹਰ ਹਰ ਮਹਾਦੇਵ ਜੈ ਭੋਲੇਨਾਥ ਜ਼ਰੂਰ ਲਿਖ ਦੇਣਾ, ਜਿਸ ਨਾਲ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ।
ਉਹਨਾਂ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਸਾਰਿਆਂ ਤੇ ਹਮੇਸ਼ਾ ਬਣੀ ਰਹੇ। ਤਾਂ ਚਲੋ ਦੋਸਤੋ, ਸਮਾਂ ਨਾ ਗਵਾਉਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਕਿਸ ਤਰ੍ਹਾਂ ਰਹੇਗਾ ਦੇਵਾਂ ਦੇ ਦੇਵ ਮਹਾਦੇਵ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਲਈ ਬਾਰਾਂ ਅਗਸਤ ਤੋਂ ਅਠਾਰਾਂ ਅਗਸਤ, ਯਾਨੀ ਕਿ ਅਗਸਤ ਮਹੀਨੇ ਦੇ ਇਹਨਾਂ ਸੱਤ ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਉਹ ਸਮਾਂ ਹੋਵੇਗਾ ਜੋ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਫਲ ਤੁਹਾਨੂੰ ਪ੍ਰਾਪਤ ਹੋਣ ਵਾਲਾ ਹੈ। ਤੁਸੀਂ ਆਪਣੇ ਸਾਰੇ ਟੀਚਿਆਂ ਨੂੰ ਹਾਸਲ ਕਰੋਗੇ। ਇਹ ਸਮਾਂ ਚੰਗਾ ਰਹੇਗਾ ਅਤੇ ਤੁਸੀਂ ਆਪਣੀ ਯੋਗਤਾ ਤੇ ਕਾਬਲੀਅਤ ਨੂੰ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਰੱਖੋਗੇ। ਮਤਲਬ ਜਿਸ ਵੀ ਕੰਮ ਵਿੱਚ ਤੁਸੀਂ ਹੱਥ ਪਾਓਗੇ, ਉਹ ਕੰਮ ਤੁਹਾਡਾ ਜ਼ਰੂਰ ਪੂਰਾ ਹੋਵੇਗਾ। ਇਹ ਮੰਨ ਕੇ ਚੱਲੋ ਕਿ ਨਾਲ ਹੀ ਬੱਚਿਆਂ ਨਾਲ ਸੰਬੰਧਿਤ ਕਿਸੇ ਸਮੱਸਿਆ ਦਾ ਵੀ ਤੁਹਾਨੂੰ ਹੱਲ ਮਿਲੇਗਾ, ਜਿਸ ਨਾਲ ਤੁਸੀਂ ਤਣਾਅ ਮੁਕਤ ਮਹਿਸੂਸ ਕਰੋਗੇ। ਇਸ ਸਮੇਂ ਕੋਈ ਮੰਗਲਿਕ ਕੰਮ ਹੋਣ ਦੀ ਯੋਜਨਾ ਵੀ ਬਣੇਗੀ। ਸਭ ਤੋਂ ਪਹਿਲੀ ਗੱਲ, ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਅਤੇ ਪਿਆਰ ਘਰ ਵਿੱਚ ਸਕਾਰਾਤਮਕ ਊਰਜਾ ਬਣਾ ਕੇ ਰੱਖੇਗਾ। ਉਹਨਾਂ ਦਾ ਆਦਰ ਸਨਮਾਨ ਕਰੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਤਾਂ ਹੀ ਤੁਹਾਡੇ ਸਾਰੇ ਕੰਮ ਬਣਨਗੇ। ਤੁਹਾਡੀ ਮਿਹਨਤ ਤੇ ਇਸ ਸਮੇਂ ਰੰਗ ਲਿਆਵੇਗੀ, ਜਿਸ ਨਾਲ ਤੁਹਾਡੇ ਅੰਦਰ ਆਤਮ ਵਿਸ਼ਵਾਸ ਅਤੇ ਊਰਜਾ ਬਣੇਗੀ। ਇਸ ਸਮੇਂ ਤੁਹਾਨੂੰ ਆਪਣੀ ਯੋਗਤਾ ਤੇ ਸਮਰੱਥਾ ਤੇ ਮਾਣ ਮਹਿਸੂਸ ਹੋਵੇਗਾ। ਇਹ ਉਹ ਸਮਾਂ ਹੋਵੇਗਾ ਕੋਈ ਸ਼ੁਭ ਸਮਾਚਾਰ ਤੁਹਾਨੂੰ ਪ੍ਰਾਪਤ ਹੋਵੇਗਾ। ਉਹ ਸ਼ੁਭ ਸਮਾਚਾਰ ਧਨ ਪ੍ਰਾਪਤੀ ਦਾ ਹੋ ਸਕਦਾ ਹੈ, ਬੱਚਿਆਂ ਦੀ ਪ੍ਰਾਪਤੀ ਦਾ ਹੋ ਸਕਦਾ ਹੈ, ਨੌਕਰੀ ਪ੍ਰਾਪਤੀ ਦਾ ਹੋ ਸਕਦਾ ਹੈ। ਕੋਈ ਅਜਿਹਾ ਸ਼ੁਭ ਸਮਾਚਾਰ ਤੁਹਾਨੂੰ ਮਿਲੇਗਾ ਜਿਸ ਨਾਲ ਤੁਹਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਹੇਗਾ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ ਦੋਸਤੋ। ਅਤੇ ਨਾਲ ਹੀ ਵਿਦਿਆਰਥੀਆਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਇਸ ਸਮੇਂ ਪੜ੍ਹਾਈ ਪ੍ਰਤੀ ਵੀ ਥੋੜ੍ਹਾ ਇਕਾਗਰਚਿਤ ਰਹੋ, ਪੜ੍ਹਾਈ ਵੀ ਕਰੋ। ਅਤੇ ਦੂਜੀ ਇੱਕ ਗੱਲ ਇਹ ਇੱਕ ਮਹੱਤਵਪੂਰਨ ਜਾਣ ਲਓ ਕਿ ਘਰ ਦੇ ਸੀਨੀਅਰ ਮੈਂਬਰਾਂ ਦੀ ਸਲਾਹ ਤੁਹਾਡੇ ਲਈ ਇਸ ਸਮੇਂ ਵਰਦਾਨ ਸਾਬਤ ਹੋਣ ਵਾਲੀ ਹੈ। ਘਰ ਦੇ ਵੱਡਿਆਂ ਦੀ ਸਲਾਹ ਜ਼ਰੂਰ ਲਵੋ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਗ੍ਰਹਿ ਸਥਿਤੀਆਂ ਤੁਹਾਡੇ ਪੱਖ ਵਿੱਚ ਹਨ। ਗ੍ਰਹਿਾਂ ਦੀ ਬਦਲਦੀ ਚਾਲ ਤੁਹਾਡੇ ਲਈ ਲਾਭ ਪ੍ਰਦਾਨ ਕਰ ਰਹੀ ਹੈ, ਧਨ ਪ੍ਰਾਪਤੀ ਦੇ ਯੋਗ ਬਣਾ ਰਹੀ ਹੈ। ਇਸ ਲਈ ਜੋ ਵੀ ਕੰਮ ਕਰੋ, ਸੋਚ ਸਮਝ ਕੇ ਕਰੋ, ਤੁਹਾਨੂੰ ਲਾਭ ਮਿਲੇਗਾ। ਜਲਦਬਾਜ਼ੀ ਵਿੱਚ ਕੋਈ ਵੀ ਕੰਮ ਨਾ ਕਰੋ ਅਤੇ ਨਾਲ ਅਤੇ ਨਾਲ ਹੀ ਕੋਰਟ ਨਾਲ ਸੰਬੰਧਿਤ ਕੋਈ ਮਾਮਲੇ ਹਨ ਤਾਂ ਉਸ ਨਾਲ ਜੁੜੀ ਕੋਈ ਚੰਗੀ ਵੱਡੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ।
ਤੁਹਾਡੇ ਪੱਖ ਵਿੱਚ ਕੋਈ ਵੱਡੀ ਖੁਸ਼ਖਬਰੀ ਆ ਸਕਦੀ ਹੈ। ਅਤੇ ਨਾਲ ਹੀ ਸਾਵਧਾਨੀਆਂ ਦੀ ਗੱਲ ਕਰੀਏ ਤਾਂ ਦੋਸਤੋ, ਤੁਹਾਨੂੰ ਇੱਕ ਸਾਵਧਾਨੀ ਤਾਂ ਇਹ ਰੱਖਣੀ ਹੈ ਕਿ ਕਿਸੇ ਅਣਜਾਣ ਵਿਅਕਤੀ ਤੇ ਤੁਹਾਨੂੰ ਵਿਸ਼ਵਾਸ ਨਹੀਂ ਕਰਨਾ, ਉਸ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਤੁਹਾਡੇ ਲਈ ਨਹੀਂ ਤਾਂ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ। ਆਪਣੇ ਗੁੱਸੇ ਅਤੇ ਉਤੇਜਨਾ ਤੇ ਤੁਹਾਨੂੰ ਕਾਬੂ ਰੱਖਣਾ ਹੋਵੇਗਾ। ਤੁਹਾਡਾ ਇਹ ਸੁਭਾਅ ਤੁਹਾਡੇ ਬਣਦੇ ਕੰਮਾਂ ਨੂੰ ਵਿਗਾੜ ਸਕਦਾ ਹੈ। ਗੁੱਸਾ ਅਤੇ ਬਹੁਤ ਜ਼ਿਆਦਾ ਉਤੇਜਨਾ, ਜਲਦਬਾਜ਼ੀ ਬਿਲਕੁਲ ਨਾ ਕਰੋ। ਕਿਸੇ ਵੀ ਮਾਮਲੇ ਦੇ ਵਿੱਚ ਸੋਚ ਸਮਝ ਕੇ ਤੁਹਾਨੂੰ ਅੱਗੇ ਵਧਣਾ ਹੈ, ਇਹ ਤੁਹਾਡੀ ਪਰੇਸ਼ਾਨੀ ਦਾ ਕਾਰਨ ਬਣ ਜਾਵੇਗਾ। ਵੈਸੇ ਤਾਂ ਤੁਸੀਂ ਲੋਕ ਬਹੁਤ ਹੀ ਦਿਆਲੂ ਸੁਭਾਅ ਦੇ ਹੁੰਦੇ ਹੋ, ਦੂਸਰਿਆਂ ਦੀ ਸਹਾਇਤਾ ਕਰਨਾ ਤੁਹਾਡਾ ਸੁਭਾਅ ਰਹਿੰਦਾ ਹੈ, ਪਰ ਇਹ ਸੁਭਾਅ ਤੁਹਾਡੇ ਵਿਨਾਸ਼ ਦਾ ਕਾਰਨ ਵੀ ਬਣ ਜਾਂਦਾ ਹੈ। ਲੋਕਾਂ ਦੀ ਮਦਦ ਤੁਸੀਂ ਕਰ ਦਿੰਦੇ ਹੋ, ਪਰ ਤੁਹਾਨੂੰ ਧੋਖਾ ਮਿਲਦਾ ਹੈ। ਸਾਵਧਾਨ ਰਹੋ। ਕਿਸੇ ਵੀ ਮਾਮਲੇ ਵਿੱਚ ਪੈਸਿਆਂ ਦਾ ਲੈਣ ਦੇਣ ਨਾ ਕਰੋ। ਕੋਈ ਵੀ ਕੰਮ ਕਿਸੇ ਨਾਲ ਮਿਲ ਕੇ ਵੀ ਨਾ ਕਰੋ ਤਾਂ ਸਾਵਧਾਨ ਰਹੋ। ਮਤਲਬ ਸਾਵਧਾਨੀ ਤੁਹਾਨੂੰ ਵਰਤਣੀ ਹੈ, ਧੋਖਾ ਮਿਲ ਸਕਦਾ ਹੈ। ਕੋਈ ਆਪਣੇ ਸੀਕਰਟ ਕਿਸੇ ਦੇ ਸਾਹਮਣੇ ਲੀਕ ਨਾ ਕਰੋ। ਤੁਸੀਂ ਜੋ ਕੰਮ ਕਰਨਾ ਚਾਹੁੰਦੇ ਹੋ ਜਾਂ ਕਿਤੇ ਆਉਣਾ ਜਾਣਾ ਚਾਹੁੰਦੇ ਹੋ ਤਾਂ ਆਪਣੇ ਤੱਕ ਹੀ ਸੀਮਤ ਰੱਖੋ। ਕੋਈ ਗੁਪਤ ਗੱਲਾਂ ਤੁਹਾਡੇ ਕੈਰੀਅਰ ਨਾਲ ਸੰਬੰਧਿਤ ਹੋਣ, ਤਰੱਕੀ ਨਾਲ ਸੰਬੰਧਿਤ ਹੋਣ ਜਾਂ ਕੰਮਕਾਜ ਦੇ ਖੇਤਰ ਨਾਲ ਸੰਬੰਧਿਤ ਹੋਣ, ਆਪਣੇ ਤੱਕ ਹੀ ਸੀਮਤ ਰੱਖੋ, ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ, ਨਹੀਂ ਤਾਂ ਲੋਕ ਇਸ ਦਾ ਗਲਤ ਫਾਇਦਾ ਉਠਾ ਸਕਦੇ ਹਨ। ਸਾਵਧਾਨ ਰਹਿਣਾ ਹੈ ਤੁਹਾਨੂੰ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਲਾਭ ਦੀਆਂ ਸਥਿਤੀਆਂ ਤਾਂ ਬਣ ਰਹੀਆਂ ਹਨ, ਇਸ ਦੇ ਨਾਲ ਨਾਲ ਖਰਚਿਆਂ ਤੋਂ ਵੀ ਕਾਬੂ ਰੱਖਣਾ ਹੈ, ਖਰਚੇ ਵੀ ਵੱਧ ਸਕਦੇ ਹਨ ਦੋਸਤੋ, ਖਰਚਿਆਂ ਤੇ ਵੀ ਕਾਬੂ ਰੱਖੋ। ਅਤੇ ਨੌਜਵਾਨ ਵਰਗ ਨੂੰ ਆਪਣੀ ਖਾਸ ਤੌਰ ਤੇ ਦੱਸ ਦਈਏ ਕਿ ਵਿਅਰਥ ਦੀ ਮੌਜ ਮਸਤੀ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਅਜਿਹਾ ਕੰਮ ਨਾ ਕਰੋ ਮੌਜ ਮਸਤੀ ਵਿੱਚ ਕਿ ਜਿਸ ਨਾਲ ਤੁਹਾਨੂੰ ਨੀਚਾ ਦੇਖਣਾ ਪਵੇ। ਮਤਲਬ ਤੁਹਾਨੂੰ ਆਪਣੀ ਤਰੱਕੀ ਪ੍ਰਤੀ ਸੁਚੇਤ ਰਹਿਣਾ ਹੈ, ਆਪਣੇ ਕੈਰੀਅਰ ਪ੍ਰਤੀ। ਇਹ ਨਹੀਂ ਕਿ ਸਮਾਂ ਬਰਬਾਦ ਕਰ ਰਹੇ ਹੋ ਤੁਸੀਂ, ਕਿਸੇ ਵੀ ਤਰ੍ਹਾਂ ਦਾ ਸਮਾਂ ਬਰਬਾਦ ਨਾ ਕਰੋ। ਅਤੇ ਨਾਲ ਹੀ ਤੁਹਾਨੂੰ ਪਿਆਰ ਦੇ ਸੰਬੰਧਾਂ ਨਾਲ ਜੁੜੀ ਗੱਲ ਦੱਸ ਦਈਏ ਤਾਂ ਦੋਸਤੋ, ਇਹ ਉਹ ਸਮਾਂ ਹੋਵੇਗਾ ਜਦੋਂ ਵਿਆਹੁਤਾ ਸੰਬੰਧਾਂ ਵਿੱਚ ਮਿਠਾਸ ਬਣੀ ਰਹੇਗੀ ਅਤੇ ਪਰਿਵਾਰਿਕ ਮਾਮਲਿਆਂ ਦੇ ਵਿੱਚ ਤੁਹਾਡਾ ਕਾਫੀ ਦਖਲ ਰਹੇਗਾ। ਪਰਿਵਾਰਿਕ ਮਾਹੌਲ ਖੁਸ਼ਹਾਲ ਰਹੇਗਾ, ਜੀਵਨ ਸਾਥੀ ਦਾ ਸੁਭਾਅ ਹੀ ਚੰਗਾ ਰਹੇਗਾ, ਸਹਿਯੋਗ ਮਿਲੇਗਾ ਤੇ ਜੀਵਨ ਸਾਥੀ ਦੀ ਸੇਵਾ ਭਾਵ ਤੁਹਾਨੂੰ ਮਾਨਸਿਕ ਰੂਪ ਨਾਲ ਸਕੂਨ ਦੇਵੇਗਾ ਦੋਸਤੋ। ਅਤੇ ਤੁਹਾਨੂੰ ਦੱਸ ਦਈਏ ਕਿ ਕਿਸੇ ਮਾਮਲੇ ਵਿੱਚ ਜੀਵਨ ਸਾਥੀ ਨਾਲ ਛੋਟੀ ਜਿਹੀ ਗੱਲ ਤੇ ਮਿੱਠੀ ਨੋਕ-ਝੋਕ ਵੀ ਹੋ ਸਕਦੀ ਹੈ, ਪਰ ਸਭ ਕੁਝ ਆਮ ਹੋਵੇਗਾ। ਇਸ ਨਾਲ ਤੁਹਾਡੇ ਪਿਆਰ ਦੇ ਸੰਬੰਧ ਵਧਣਗੇ, ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈ। ਤੇ ਜੋ ਲੋਕ ਕਿਸੇ ਨਾਲ ਪਿਆਰ ਕਰਦੇ ਹਨ ਉਹਨਾਂ ਨੂੰ ਮਨਚਾਹਿਆ ਪਿਆਰ ਵੀ ਮਿਲ ਸਕਦਾ ਹੈ। ਪਿਆਰ ਦੇ ਲਿਹਾਜ਼ ਨਾਲ ਵੀ ਇਹ ਸਮਾਂ ਤੁਹਾਡੇ ਲਈ ਚੰਗਾ ਹੈ। ਤੁਹਾਡੇ ਕਾਰੋਬਾਰ ਅਤੇ ਕੈਰੀਅਰ ਨਾਲ ਜੁੜੀਆਂ ਗੱਲਾਂ ਤੇ ਚਰਚਾ ਕਰੀਏ ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਕਿਸੇ ਵੀ ਨਵੇਂ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਗੰਭੀਰਤਾ ਦੇ ਨਾਲ ਵਿਚਾਰ ਕਰੋ। ਨੇੜੇ ਨੇੜਲੇ ਭਵਿੱਖ ਵਿੱਚ ਤੁਹਾਨੂੰ ਇਸ ਦੇ ਆਰਥਿਕ ਦ੍ਰਿਸ਼ਟੀ ਤੋਂ ਬਹੁਤ ਹੀ ਲਾਭ ਮਿਲ ਸਕਦਾ ਹੈ। ਜੋ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ, ਸਮਾਂ ਪੱਖ ਵਿੱਚ ਹੈ। ਗ੍ਰਹਿ ਨਛੱਤਰਾਂ ਦੀ ਜੋ ਚਾਲ ਹੈ ਤੁਹਾਡੇ ਪੱਖ ਵਿੱਚ ਹੈ। ਜੋ ਵੀ ਕੰਮ ਕਰੋਗੇ ਤੁਹਾਨੂੰ ਆਰਥਿਕ ਲਾਭ ਦੇਵੇਗਾ, ਤੁਹਾਨੂੰ ਆਰਥਿਕ ਲਾਭ ਹੋਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਕਾਰੋਬਾਰ ਵਿੱਚ ਨਵੇਂ ਕੰਮ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਚੰਗੇ ਮੌਕੇ ਮਿਲਣੇ ਸ਼ੁਰੂ ਹੋਣ ਵਾਲੇ ਹਨ। ਇਹ ਕਹਿ ਲਓ ਕਿ ਲਾਭ ਤੁਹਾਨੂੰ ਮਿਲੇਗਾ, ਮੌਕੇ ਵੀ ਮਿਲਣਗੇ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।